ਫੇਵਰੇਟ ਦੇ ਤੌਰ ਤੇ ਤਾਂ ਵੈਸੇ ਚਾਹ ਪੀਣੀ ਮੈਨੂੰ ਬਹੁਤ ਪਸੰਦ ਹੈ।
ਮਿੱਠਾ ਤੇਜ਼?
ਨਹੀਂ, ਮਿੱਠਾ ਨਹੀਂ ਇੰਨਾ ਮੈਟਰ ਕਰਦਾ, ਬਸ ਚਾਹ ਤਾਂ ਹੋਣੀ ਚਾਹੀਦੀ ਹੈ।
ਚਾਹ ਹੋਣੀ ਜ਼ਰੂਰੀ ਆ, ਮਿੱਠਾ ਹੋਵੇ ਚਾਹੇ ਘੱਟ ਹੋਵੇ ਚਾਹੇ ਵੱਧ ਹੋਵੇ।
ਹਾਂ, ਮਤਲਬ ਜ਼ਿਆਦਾ ਮਿੱਠਾ ਵੀ ਨਹੀਂ ਪਸੰਦ ਮੈਨੂੰ ਤੇ ਘੱਟ ਵੀ ਨਹੀਂ ਪਸੰਦ, ਥੋੜਾ ਠੀਕ ਨਾਰਮਲ ਜਿਹਾ ਹੋਵੇ।
ਅੱਛਾ, ਦਰਮਿਆਨਾ ਜਿਹਾ, ਪੱਤੀ ਠੋਕ ਕੇ।
ਹਾਂਜੀ। ਹਾਂ, ਪੱਤੀ ਥੋੜੀ ਬੱਤੀ ਚੱਲ, ਪਰ ਕੀ ਹੈ ਨਾ, ਕੰਮ ਹੀ ਇਹੋ ਜਿਹਾ ਹੋਇਆ ਪਿਆ, ਚਾਹ ਬਿਨਾਂ ਤਾਂ ਅੱਖਾਂ ਹੀ ਨਹੀਂ ਖੁੱਲਦੀਆਂ।
ਦੋ ਕਿੰਨੇ ਚਿਰ ਬਾਅਦ ਚਾਹ ਦੀ ਡਿਮਾਂਡ ਕਰਦੇ ਹੋ ਘਰੇ?
ਸੁਬਾਹ ਤੋਂ ਬਣਨ ਲੱਗਦੀ ਹੈ ਨਾ ਜਦੋਂ, ਸੁਬਾਹ ਦੇ ਗਿਆਰਾਂ ਦੇ ਟਾਈਮ ਤੱਕ ਸਾਡੇ ਘਰ 'ਚ ਤਿੰਨ ਵਾਰੀ ਚਾਹ ਬਣ ਜਾਂਦੀ ਹੈ।
ਅੱਛਾ, ਸਾਨੂੰ ਆ ਕੇ ਆਂਦੇ ਸੀ ਚਾਹ ਦੀ ਲੋੜ ਨਹੀਂ, ਕਿ ਬਾਹਰ ਜਾ ਕੇ ਥੋੜਾ।
ਔਰ ਹੋਰ ਉਹ ਐਵੇਂ ਹੈ ਨਾ ਕਿ ਆਸੇ ਪਾਸੇ ਦਾ ਸੈਟਅਪ ਦੇਖਣਾ ਪੈਂਦਾ ਕਿ ਹੁਣ ਉਹ ਘਰ ਹੁੰਦਾ, ਘਰੇ ਤੁਸੀਂ ਆਪਦੀ ਮਰਜ਼ੀ ਨਾਲ ਰਹਿ ਲਏ। ਹੁਣ ਘਰੇ ਤਾਂ ਮੈਂ ਚੁੰਨੀ ਵੀ ਨਹੀਂ ਲੈਂਦੀ, ਬਾਹਰ ਸਾਰੀਆਂ ਚੀਜ਼ਾਂ ਦੇਖਣੀਆਂ ਪੈਂਦੀਆਂ।
ਹੂੰ
ਆਪਾਂ ਬਾਹਰ ਨਹੀਂ ਕਿਸੇ ਨੂੰ ਕਹਿ ਸਕਦੇ, ਥੋਪ ਨਹੀਂ ਸਕਦੇ ਨਾ ਘਰੇ।
ਹੂੰ ਖੁਸ਼ ਜਾ ਕੇ ਕਿੱਥੇ ਹੁੰਦੇ ਹੋ? ਘਰ ਤੋਂ ਪਾਸੇ ਕਿੱਥੇ ਲੱਗਦਾ ਕਿ ਆਹ ਜਗ੍ਹਾ ਮੈਨੂੰ ਚੰਗੀ ਲੱਗਦੀ ਹੈ?
ਘਰ ਤੋਂ ਪਾਸੇ ਮੇਰਾ ਕਿਤੇ ਵੀ ਜੀਅ ਨਹੀਂ ਲੱਗਦਾ, ਘਰੇ ਹੀ ਜੀਅ ਲੱਗਦਾ।
ਘਰੇ ਰਿਸ਼ਤੇਦਾਰੀ 'ਚ ਵੀ ਨਹੀਂ ਜਾਂਦੇ?
ਨਹੀਂ, ਪਹਿਲਾਂ ਮੈਂ ਸਿਰਫ ਮੇਰੀ ਮਾਸੀ ਕੋਲ ਜਾਂਦੀ ਹੁੰਦੀ ਸੀ, ਉਹ ਵੀ ਉਹਦੀ ਕੁੜੀ ਹੈ ਨਹੀਂ ਤਾਂ ਕਰਕੇ।
ਓਕੇ।
ਤੇ ਵੈਸੇ ਕੋਈ ਨਾਨਕੇ ਪਰਿਵਾਰ 'ਚ ਮੇਰੇ ਹੈ ਨਹੀਂ, ਮਾਮਾ ਜੀ ਵੀ ਹੈ ਨਹੀਂ, ਨਾਨਾ ਨਾਨੀ ਵੀ ਹੈ ਨਹੀਂ, ਤੇ ਤਾਂਹੀਓ ਫਿਰ ਇੰਨਾ ਹੈ ਨਹੀਂ ਗਾ, ਬਸ ਠੀਕ ਹੈ। ਵੈਸੇ ਮੇਰੀ ਬਚਪਨ ਕਾਫੀ ਨਾਨਕੇ ਗੁਜ਼ਰਿਆ ਹੋਇਆ, ਮੈਂ ਮਤਲਬ ਸਿਕਸ ਸਟੈਂਡਰਡ ਤੱਕ ਉੱਥੇ ਹੀ ਪੜ੍ਹੀ ਹੋਈ ਹਾਂ।
ਓਕੇ।
ਤੇ ਪਰ ਫਿਰ ਵੀ ਬਸ ਠੀਕ ਹੈ।
ਸੁਪਨਾ ਸੀਗਾ ਕਿ ਵੈਲਡਰ ਬਣ ਜਾ, ਸੁਪਨਾ ਕੀ ਸੀ ਬਣਨ ਦਾ?
ਸੁਪਨਾ ਤਾਂ ਮੇਰਾ ਬਹੁਤ ਤਕੜਾ ਸੀ, ਯੂਪੀਐਸਸੀ ਕਰੈਕ ਕਰਨ ਦਾ ਸੀ, ਮੈਂ ਕਿਹਾ ਵੀ ਆਈਪੀਐਸ ਜਾਂ ਆਈਏਐਸ ਆਫੀਸਰ ਬਣਨਾ, ਪਰ ਨਹੀਂ ਹੁੰਦਾ ਨਾ, ਮਤਲਬ ਚੀਜ਼ਾਂ ਜ਼ਰੂਰੀ ਨਹੀਂ ਕਿ ਤੁਹਾਨੂੰ ਮਿਲੀਆਂ।
ਉਹ ਅੱਜ ਵੀ ਕਰ ਸਕਦੇ ਹੋ ਤੁਸੀਂ।
ਦੇਖੋ, ਮੈਂ ਦੱਸਦੀ ਤੁਹਾਨੂੰ, ਪ੍ਰੋਫੈਸ਼ਨ ਮੇਰਾ ਵੈਲਡਰ ਹੈ, ਡ੍ਰੀਮ ਮੇਰਾ ਯੂਪੀਐਸਸੀ ਦਾ ਸੀ, ਔਰ ਪੈਸ਼ਨ ਮੇਰਾ ਮੈਂ ਸੀ ਕੀ ਹੈ, ਮਸਾਲੇ ਪੀਸਣ ਦਾ।
ਹੂੰ ਹੂੰ ਹੂੰ
ਮੈਂ ਆਖਿਆ ਯੂਪੀਐਸਸੀ ਮੇਰੀ ਨਾ ਕਲੀਅਰ ਹੋਈ ਨਾ, ਆਪਾਂ ਬਿਜ਼ਨਸ ਸਟਾਰਟ ਕਰਾਂਗੇ ਮਸਾਲਿਆਂ ਦਾ।
ਹੂੰ
ਮਤਲਬ ਹਾਂ, ਮੈਂ ਮਤਲਬ ਮੈਂ ਫਾਲਤੂ ਚ ਨਹੀਂ ਰਹਿਣਾ ਚਾਹੁੰਦੀ ਸੀਗੀ, ਕਿਉਂਕਿ ਚਾਹੇ ਕੁਛ ਮਰਜ਼ੀ ਹੋ ਜਾਏ ਪਰ ਰਸੋਈ ਬੁੜੀ ਦੇ ਹਿੱਸੇ ਹੀ ਆਉਂਦੀ ਹੈ ਘਰ ਦੀ।
ਮਸਾਲਿਆਂ ਦਾ। ਹੂੰ
ਉਹ ਚਾਹੇ ਤਾਂ ਰਸੋਈ ਵਿੱਚੋਂ ਕੁਛ ਵੀ ਕਰ ਸਕਦੀ ਹੈ, ਬਹੁਤ ਬਿਜ਼ਨਸ ਨਿਕਲਦੇ ਆ ਰਸੋਈ ਚੋਂ, ਬਸ ਉਹਦਾ ਮਾਈਂਡ ਸੈਟਅਪ ਹੋਣਾ ਚਾਹੀਦਾ, ਤੁਸੀਂ ਕਿੱਧਰ ਨੂੰ ਸੋਚ ਰਹੇ ਹੋ।
ਹੂੰ
ਰਸੋਈ
ਪਰ ਕਈਆਂ ਔਰਤਾਂ ਨੂੰ ਰਸੋਈ ਪਹਾੜ ਲੱਗਦੀ ਹੈ।
ਕੀ ਕਹਿ ਸਕਦੇ ਆ ਬਈ, ਮੈਨੂੰ ਤਾਂ ਰੋਟੀ ਬਣਾਉਣੀ ਬਹੁਤ ਚੰਗੀ ਲੱਗਦੀ, ਮੇਰਾ ਤਾਂ ਫੇਵਰੇਟ ਕੰਮ ਹੀ ਉਹ ਆ, ਬੈਠੇ ਰੋਟੀ ਬਣਾ, ਬਾਕੀ ਆਪੇ ਫੜਾਉਂਦੇ ਫਿਰਦੇ ਰਹਿੰਦੇ।
ਸਹੁਰਿਆਂ ਨੂੰ ਸੌਖਾ ਹੋ ਜਾਊਗਾ।
ਮੈਂ ਆਪਣੇ ਘਰੇ ਆਪਣੇ ਘਰ ਨਾ ਸੁੱਖ ਨਾਲ ਮਤਲਬ ਅਹ, ਜਿਹੜਾ ਪਰਿਵਾਰ ਹੈਗਾ, ਮੇਰੇ ਪਾਪੇ ਹੋਰੀ ਤਿੰਨ ਬ੍ਰਦਰ ਹੈ ਨਾ, ਤੇ ਆਪਣੇ ਐਵੇਂ ਵੈਂਤਰਾ ਜਿਹਾ ਹੈ ਨੀ ਗਾ ਕਿ ਜੇ ਜਿੰਨਾ ਤੱਕ ਅਸੀਂ ਇਕੱਠੇ ਰਹੇ ਨਾ, ਮੇਰੇ ਦਾ- ਦਾਦੇ ਦਾ ਘਰ ਸੀ ਜਿਹੜਾ, ਉਹ ਚ ਅਸੀਂ ਇਕੱਠੇ ਰਹੇ ਹਾਂ, ਅਸੀਂ ਜੁਆਇੰਟ ਫੈਮਿਲੀ ਚ ਹੀ ਰਹੇ ਹਾਂ, ਕਦੇ ਐਵੇਂ ਅਲੱਗ-ਅਲੱਗ ਚੁੱਲ੍ਹੇ ਤੇ ਰੋਟੀ ਨਹੀਂ ਬਣੀ ਸੀ।
ਹਾਂ। ਹੂੰ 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 ਹੂੰ
ਤੇ ਫਿਰ ਉਹ ਤੋਂ ਬਾਅਦ ਐਵੇਂ ਨਾ ਬੱਚੇ ਵੱਡੇ ਹੋ ਰਹੇ ਆ ਤਾਂ ਫਿਰ ਪਲਾਟ ਸਸਤੇ ਮਿਲਦੇ ਆ, ਤੇ ਚਲੋ ਬਈ ਉਵੇਂ ਹੋਇਆ, ਤੇ ਫਿਰ ਐਵੇਂ ਰਾਜੀ ਖੁਸ਼ੀ ਸਾਰਿਆਂ ਨੇ ਘਰ ਵੀ ਪਵਾਏ ਇੱਕ ਦੂਜੇ ਦੇ, ਐਵੇਂ ਨਹੀਂ ਕਿ ਲੜਾਈ ਝਗੜੇ ਕਰਕੇ ਘਰੋਂ ਕੱਢਤਾ।
ਹੂੰ
ਸਾਡੇ ਪਰਿਵਾਰ 'ਚ ਨਹੀਂ ਇਹੋ ਜਿਹਾ ਹੋਇਆ ਸੀ।
ਪ੍ਰਿਯੰਕਾ, ਅੱਜ ਦੇ ਸਮੇਂ ਨੂੰ ਕਿਵੇਂ ਵੇਖਦਾ? ਅੱਜ ਦੇ ਸਮੇਂ 'ਚ ਤਾਂ ਕੁੜੀਆਂ ਦਾ ਰੁਝਾਨ ਵੀ ਹੋਰ ਹੀ ਤਰੀਕੇ ਦਾ ਹੋਇਆ ਪਿਆ।
ਇੱਕ ਗੱਲ ਹੁੰਦੀ ਆ ਕਿ ਭਰੂਣ ਹੱਤਿਆ ਚਾਹੇ ਅੱਜ ਕੱਲ ਬਹੁਤ ਘਟ ਗਿਆ, ਨਹੀਂ ਹੁੰਦਾ, ਕਾਰਨ ਕੀ ਮੰਨਦੇ ਹੋ? ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਕਿ ਕੁੜੀਆਂ ਹੀ ਭਰੂਣ ਹੱਤਿਆ ਦਾ ਕਾਰਨ ਹੈ?
ਬਿਲਕੁਲ ਬਈ, ਤਾੜੀ ਕਦੇ ਇੱਕ ਹੱਥ ਨਾਲ ਨਹੀਂ ਵੱਜਦੀ, ਇਹਦੇ ਵਿੱਚ ਦੋਵੇਂ ਹੱਥਾਂ ਦਾ ਕਸੂਰ ਬਰਾਬਰ ਹੁੰਦਾ।
ਹੂੰ ਹੂੰ
ਜੇ ਤੁਹਾਨੂੰ ਕੌਣ ਲੱਗਦਾ ਮਾਂ-ਬਾਪ ਕਿੱਥੋਂ ਉਹਦੇ ਬੱਚੇ ਨੂੰ ਮਤਲਬ ਮਾਰਨਾ ਚਾਹੂਗਾ? ਕੌਣ ਚਾਹੁੰਦਾ ਜਿਹੜਾ ਇੰਨੇ
ਡਰ ਕਾਹਦਾ ਹੁੰਦਾ? ਡਰ ਕਾਹਦਾ ਮੰਨਦੇ ਹੋ ਤੁਸੀਂ? ਕੀ ਸਮਝਦੇ ਹੋ ਕਿ ਕੀ ਡਰ ਹੈ ਜਿਹਦੇ?
ਕੁੜੀਆਂ ਤੋਂ ਹੋਰ ਕਾਸੇ ਦਾ ਡਰ ਨਹੀਂ ਹੁੰਦਾ, ਮਾਂ ਪਿਓ ਨੂੰ ਸਾਰੀ ਖੁੱਲ੍ਹ ਦਿੰਦਾ ਜੋ ਵੀ ਉਹਨੂੰ ਚਾਹੀਦਾ। ਡਰ ਕਾਹਦਾ ਹੁੰਦਾ? ਬਸ ਕਿ ਸਮਾਜ ਵਿੱਚ ਉਹਨਾਂ ਦੀ ਇੱਜ਼ਤ ਨਾ ਰੋਲੇ, ਆਪਣੇ ਪੰਜਾਬੀਆਂ ਦੀ ਕਹਿੰਦੇ ਕਿ ਉਹਨਾਂ ਦੀ ਪੱਗ ਨਾ ਰੋਲੇ, ਬਸ ਹੋਰ ਕੋਈ ਲੰਮਾ ਚੌੜਾ ਡਰ ਨਹੀਂ ਹੁੰਦਾ।
ਹੂੰ ਹੂੰ
ਤੇ ਜਿਹੜੀਆਂ ਚੀਜ਼ਾਂ ਉਹ ਚਾਹੁੰਦੀਆਂ ਨਾ, ਅਕਸਰ ਉਹਨਾਂ ਨੂੰ ਜ਼ਿੰਦਗੀ 'ਚ ਉਹੀ ਮਿਲਣਾ ਹੁੰਦਾ ਹੈਗਾ। ਠੀਕ ਹੈ ਕਿ ਮਾਂ ਪਿਓ ਚਾਹੁੰਦਾ ਆਪਦੀ ਜ਼ਿੰਦਗੀ ਜਿਉ ਲੈਣੀ, ਕੁਛ ਕਰਨਾ ਬਣਨਾ ਚਾਹੁੰਦੀਆਂ ਤਾਂ ਬਣ ਲੈਣ, ਆਖਰ ਨੂੰ ਉਹੀ ਉਹਨਾਂ ਨੂੰ ਹਸਬੈਂਡ ਮਿਲਣਾ, ਉਹੀ ਸਭ ਕੁਛ ਹੋਣੀਆਂ ਚੀਜ਼ਾਂ।
ਹੂੰ
ਜੇ ਉਹ ਉਹਦੇ ਕਾਬਿਲ ਬਣ ਜਾਣ ਤਾਂ ਉਹਨਾਂ ਨੂੰ ਉਹਦੀ ਪਸੰਦ ਦਾ ਵੀ ਮਿਲ ਸਕਦਾ।
ਹੂੰ
ਕਾਬਿਲ ਤਾਂ ਬਣਨ, ਆਪਦੀ ਕਾਬਿਲੀਅਤ ਤਾਂ ਦਿਖਾਉਣ ਕਿ ਹਾਂ ਅਸੀਂ ਆਪਦੀ ਜ਼ਿੰਦਗੀ ਆਪਦੀ ਸ਼ਰਤਾਂ ਤੇ ਜੀ ਸਕਦੀਆਂ।
ਹੂੰ
ਹੁਣ ਉਹਨਾਂ ਨੂੰ ਵੱਲ ਤਾਂ ਰੋਟੀ ਗੋਲ ਕਰਨ ਦਾ ਨਹੀਂ ਹੁੰਦੀਆਂ, ਤੇ ਚਾਹੀਦਾ ਉਹਨਾਂ ਨੂੰ ਹੁੰਦਾ ਆਪਦੇ ਪਸੰਦ ਦਾ ਐਵੇਂ ਪਾਰਟਨਰ ਹੋਵੇ, ਸਾਰਾ ਕੁਝ ਹੋਵੇ ਵੀ ਉਹਦੇ ਕੋਲ।
ਹੂੰ ਟੌਰ ਵੱਲ ਵੱਧ ਧਿਆਨ ਹੁੰਦਾ।
ਹੂੰ ਹੂੰ ਤੇ ਹੁਣ ਦੇਖੋ ਮਤਲਬ ਕਿਹੋ ਜਿਹੀ ਸੋਚ ਹੈ।
ਹੂੰ
ਤੁਸੀਂ ਪਹਿਲਾਂ ਉਹ ਜਿਹਾ ਕੰਮ ਤਾਂ ਕਰਕੇ ਦਿਖਾਓ ਨਾ ਕਿ ਮਾਂ ਪਿਓ ਤੁਹਾਡੇ ਤੇ ਟਰਸਟ ਕਰੇ, ਯਕੀਨ ਕਰੇ, ਉਹ ਤੁਹਾਨੂੰ ਉਨੀ ਖੁੱਲ੍ਹ ਦੇਵੇ, ਪਾਰਟਨਰ ਚੂਜ਼ ਕਰਨ ਦੀ ਖੁੱਲ੍ਹ ਵੀ ਦਿੰਦਾ ਮਾਂ ਪਿਓ ਜੇ ਤੁਸੀਂ ਉਹਦੇ ਕਾਬਿਲ ਹੋ ਤਾਂ।
ਹੂੰ ਹੂੰ ਹੂੰ
ਹੁਣ ਤੁਹਾਨੂੰ ਕਾਬਲੀਅਤ ਹੀ ਹੈ ਨਹੀਂ ਤਾਂ ਫਿਰ ਉਹਨਾਂ ਨੂੰ ਟੈਨਸ਼ਨ ਰਹਿੰਦੀ ਹੈ ਕਿ ਇਹਨੂੰ ਉਹ ਫਿਰ ਵੀ ਸੋਚਦਾ ਤੁਹਾਡੇ ਬਾਰੇ ਹੈ ਕਿ ਗਾਂਹ ਇਹਦੀ ਜ਼ਿੰਦਗੀ ਦਾ ਕੀ ਬਣੂਗਾ।
ਹੂੰ ਹੂੰ ਕਈ ਵਾਰ ਮਰਜ਼ੀ ਨਾਲ ਲਏ ਹੋਏ ਫੈਸਲੇ ਗਲਤ ਵੀ ਹੋ ਜਾਂਦੇ ਨੇ।
ਮੈਂ ਬਹੁਤ ਦੇਖੀਆਂ ਇਹ ਜਿਹੀਆਂ ਐਗਜ਼ਾਮਪਲਾਂ।
ਹੂੰ
ਜੇ ਮੈਨੂੰ ਮਤਲਬ ਕੋਈ ਹੈ ਐਸੀ, ਕਈ ਬਹੁਤ ਟੁੱਚੇ ਲੋਕ ਫਿਰਦੇ ਆ ਜਿਹੜੇ ਤੁਹਾਨੂੰ ਕਹਿ ਦਿੰਦੇ ਆ ਕਿ ਭਾਈ ਹਾਂ ਠੀਕ ਹੈ, ਫਿਰ ਮੈਂ ਵੀ ਕੁੜੀ ਆ ਨਾ, ਮੇਰੇ ਸਾਹਮਣੇ ਇਹ ਜਿਹੇ ਕੇਸਿਸ ਆਉਂਦੇ ਤਾਂ ਫਿਰ।
ਹੂੰ।